ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਹੋਪ ਸੋ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਇਸ ਨਵੀਂ ਵੀਡੀਓ ਤੇ ਆਪਣੇ ਚੈਨਲ ਤੇ। ਤੇ ਦੋ ਹਜ਼ਾਰ ਪੱਚੀ ਦੀ ਜਿੱਦਾਂ ਕਿ ਤੁਹਾਨੂੰ ਪਤਾ ਕਿ ਆਨਸਰ ਕੀ ਜਿਹੜੀ ਆਊਟ ਹੋ ਚੁੱਕੀ ਆ, ਤੇ ਮੈਂ ਉਸ ਤੇ ਆਲਰੇਡੀ ਇੱਕ ਵੀਡੀਓ ਤੁਹਾਨੂੰ ਪਾਈ ਸੀ ਕਿ ਜਿਹੜਾ ਆਪਣਾ ਕਟ ਆਫ ਦੇ ਨਾਲ ਜਿਹੜੇ ਆਬਜੈਕਸ਼ਨ ਫਾਰਮ ਤੁਸੀਂ ਕਿੱਦਾਂ ਫਿਲ ਕਰਨੇ ਨੇ। ਤੇ ਅੱਜ ਆ ਲਾਸਟ ਡੇਟ ਤੇ ਸ਼ਾਮ ਦਾ ਸਮਾਂ ਹੈਗਾ ਜੀ ਸੱਤ ਵਜੇ ਦਾ। ਤੇ ਉਮੀਦ ਆ ਤੁਸੀਂ ਜਿਹੜੇ ਮਤਲਬ ਕਿ ਸਾਰੇ ਆਬਜੈਕਸ਼ਨ ਤੁਹਾਡੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਵਿੱਚ, ਉਦਾਂ ਹੀ ਅਪਲਾਈ ਕਰਕੇ ਉਹਨਾਂ ਨੂੰ ਸਬਮਿਟ ਕੀਤਾ ਹੋਊਗਾ। ਜੇਕਰ ਨਹੀਂ ਕੀਤਾ, ਤੁਹਾਡੇ ਕੋਲ ਸਮਾਂ ਹੈ ਦੋ ਚਾਰ ਘੰਟੇ ਦਾ, ਤਾਂ ਉਹਨੂੰ ਸਬਮਿਟ ਜ਼ਰੂਰ ਕਰੋ ਤਾਂ ਕਿ ਤੁਹਾਡੇ ਜਿਹੜੇ ਨੰਬਰਾਂ ਦੇ ਵਿੱਚ ਵਾਧਾ ਹੋ ਸਕੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਕਾਫੀ ਸਟੂਡੈਂਟਸ ਮੈਨੂੰ ਜਿਹੜੇ ਪੁੱਛ ਰਹੇ ਨੇ ਵੀ ਮੇਰੇ ਇੰਨੇ ਨੰਬਰ ਬਣਦੇ ਨੇ, ਮੇਰੇ ਇੰਨੇ ਨੰਬਰ ਬਣਦੇ ਨੇ, ਮੇਰੀ ਆਹ ਕੈਟਾਗਰੀ ਆ, ਮੇਲ ਆ ਜਾਂ ਫੀਮੇਲ ਆ, ਵੀ ਕੀ ਸਾਡਾ ਟਰਾਇਲਸ ਦੇ ਵਿੱਚ ਨਾਮ ਆ ਸਕਦਾ। ਤਾਂ ਆਪਾਂ ਉਸੇ ਰਿਲੇਟਡ ਮਤਲਬ ਕਿ ਅੱਜ ਗੱਲ ਕਰਨੀ ਹੈ ਵੀ ਕੀ ਸਾਨੂੰ ਜਿਹੜੀ ਤਿਆਰੀ ਕਰਨੀ ਚਾਹੀਦੀ ਆ। ਪਹਿਲੀ ਗੱਲ ਤਾਂ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਹਾਨੂੰ ਤਿਆਰੀ ਸਾਰਿਆਂ ਨੂੰ ਕਰਨੀ ਚਾਹੀਦੀ ਆ, ਕਿਉਂਕਿ ਫਿਜ਼ੀਕਲ ਐਕਟੀਵਿਟੀ ਆ ਉਹ ਆਪਣੇ ਲਈ ਬੈਨੀਫੀਸ਼ੀਅਲ ਹੀ ਹੁੰਦੀ ਆ। ਜੇਕਰ ਤੁਸੀਂ ਫਿਜ਼ੀਕਲ ਐਕਟੀਵਿਟੀ ਕਰੋਗੇ ਤਾਂ ਤੁਹਾਡਾ ਸਰੀਰ ਵੀ ਸੈੱਟ ਰਹੂਗਾ, ਤੁਸੀਂ ਐਕਟਿਵ ਰਹੋਗੇ, ਠੀਕ ਆ। ਔਰ ਜ਼ਰੂਰੀ ਨਹੀਂ ਕਿ ਜੇ ਤੁਹਾਡਾ ਟਰਾਇਲ ਆ ਤੁਸੀਂ ਫੇਰ ਹੀ ਫਿਜ਼ੀਕਲ ਐਕਟੀਵਿਟੀ ਕਰ ਸਕਦੇ ਹੋ, ਵੈਸੇ ਵੀ ਨਾਰਮਲ ਰੂਟੀਨ ਦੇ ਵਿੱਚ ਤੁਸੀਂ ਜਿਹੜੀ ਉਹ ਚੀਜ਼ ਕਰ ਸਕਦੇ ਹੋ, ਠੀਕ ਹੈ। ਬਟ ਫਿਰ ਵੀ ਆਪਾਂ ਜਿਹੜੀ ਹੈਗੀ ਆ ਟਰਾਇਲਸ ਨੂੰ ਲੈ ਕੇ ਮੇਨਲੀ ਗੱਲ ਕਰਾਂਗੇ ਵੀ ਦੋ ਹਜ਼ਾਰ ਤੇਈ ਦੀ ਭਰਤੀ ਤੇ ਦੋ ਹਜ਼ਾਰ ਚੌਵੀ ਦੀ ਭਰਤੀ, ਉਹਦੀ ਜਿਹੜੀ ਕਟ ਆਫ ਬਾਰੇ ਆਪਾਂ ਗੱਲ ਕਰਾਂਗੇ ਵੀ ਕਟ ਆਫ ਕਿੰਨੀ ਜਾ ਸਕਦੀ ਆ, ਕਿੰਨੀ ਪਲੱਸ ਮਾਈਨਸ ਹੋ ਸਕਦੀ ਆ ਜਾਂ ਸੇਮ ਸੇਮ ਰਹਿ ਸਕਦੀ ਆ। ਪਿਛਲੀਆਂ ਦੋਨੋਂ ਕਟ ਆਫ ਨੂੰ ਮੈਂ ਥੋੜਾ ਜਿਹਾ ਮੱਦੇਨਜ਼ਰ ਐਨਾਲਿਸਿਸ ਕਰਕੇ ਉਸ ਚੀਜ਼ ਤੇ ਇੱਕ ਮਤਲਬ ਕਿ ਫਾਈਨਲ ਤੁਹਾਨੂੰ ਡਿਸੀਜਨ ਦਊਂਗਾ ਵੀ ਜਿਹੜੀ ਆਪਣੀ ਕਟ ਆਫ ਹੁਣ ਤੁਹਾਡੀ ਆਉਣੀ ਆ ਡੇਢ ਤੋਂ ਦੋ ਮਹੀਨੇ ਦੇ ਵਿੱਚ ਵਿੱਚ ਜਿਹੜੇ ਤੁਹਾਡੇ ਸਕੋਰ ਕਾਰਡ ਆ ਜਾਣਗੇ। ਹੋਪ ਸੋ ਪਹਿਲਾਂ ਵੀ ਆ ਜਾਣ, ਮਹਿਕਮੇ ਦੇ ਕੰਮ ਲੇਟ ਵੀ ਹੋ ਜਾਂਦੇ, ਕਈ ਵਾਰ ਪਹਿਲਾਂ ਵੀ ਹੋ ਜਾਂਦੇ, ਪਹਿਲਾਂ ਹੋਣ ਦੇ ਚਾਂਸਸ ਘੱਟ ਹੁੰਦੇ ਨੇ, ਠੀਕ ਹੈ। ਬਟ ਫਿਰ ਵੀ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਡੇਢ ਤੋਂ ਦੋ ਮਹੀਨੇ ਮੰਨ ਕੇ ਚੱਲੋ ਵੀ ਤੁਹਾਡੇ ਜਿਹੜੇ ਸਕੋਰ ਕਾਰਡ ਆ ਜਾਣਗੇ, ਔਰ ਸਕੋਰ ਕਾਰਡ ਦੇ ਨਾਲ ਹੀ ਕਰੀਬ ਜਾਂ ਤਾਂ ਦੋ ਤਿੰਨ ਦਿਨ ਪੈਂਦੇ ਹੁੰਦੇ ਆ ਜਾਂ ਫਿਰ ਇੱਕ ਹਫਤਾ, ਠੀਕ ਹੈ। ਨਾਲ ਦੀ ਨਾਲ ਜਿਹੜਾ ਤੁਹਾਡਾ ਹੈਗਾ ਪੀਐਸਟੀ ਪੀਐਮਟੀ ਆ ਉਹ ਸ਼ੁਰੂ ਹੋ ਜਾਂਦਾ। ਤੇ ਇਸੇ ਤਰ੍ਹਾਂ ਮਤਲਬ ਕਿ ਹੁਣ ਤੁਹਾਡੇ ਕੋਲੇ ਮੈਕਸਿਮਮ ਸਮਾਂ ਜੇ ਮੈਂ ਮੰਨਾਂ ਤਾਂ ਤੁਸੀਂ ਇੱਕ ਮਹੀਨਾ ਹੀ ਮੰਨ ਕੇ ਚੱਲੋ ਕਿ ਤੁਹਾਡੇ ਕੋਲ ਜਿਹੜਾ ਫਿਜ਼ੀਕਲ ਐਕਟੀਵਿਟੀ ਜਾਂ ਫਿਜ਼ੀਕਲ ਟਰਾਇਲ ਨੂੰ ਕਲੀਅਰ ਕਰਨ ਲਈ ਜੋ ਤੁਹਾਡੇ ਕੋਲ ਸਮਾਂ ਬਚਿਆ ਉਹ ਸਿਰਫ ਇੱਕ ਮਹੀਨਾ ਬਚਿਆ, ਇੱਕ ਤੋਂ ਡੇਢ ਮਹੀਨਾ, ਠੀਕ ਹੈ। ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਸਮਾਂ ਪਹਿਲਾਂ ਵੀ ਹੋ ਸਕਦਾ ਤੁਹਾਡੇ ਜਿਹੜੇ ਸਕੋਰ ਕਾਰਡ ਆ ਜਾਣ ਔਰ ਲੇਟ ਵੀ ਹੋ ਸਕਦੇ ਆ, ਬਟ ਤੁਸੀਂ ਘੱਟ ਹੀ ਮੰਨ ਕੇ ਚੱਲਣਾ ਵੀ ਅਸੀਂ ਮਤਲਬ ਕਿ ਜਿਹੜਾ ਤਿਆਰੀ ਆ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਆ ਪ੍ਰੈਪਰੇਸ਼ਨ ਕਰਨੀ ਆ। ਔਰ ਕਈ ਬੱਚਿਆਂ ਨੇ ਤਾਂ ਜਿਹੜੀ ਪ੍ਰੈਪਰੇਸ਼ਨ ਆ ਉਹ ਆਪਦੀ ਸਟੱਡੀ ਦੇ ਨਾਲ ਨਾਲ ਸ਼ੁਰੂ ਕੀਤੀ ਹੋਊਗੀ, ਠੀਕ ਹੈ। ਕਈ ਇਦਾਂ ਵੀ ਹੁੰਦੇ ਵੀ ਜਿਹੜੇ ਦਿਨੇ ਪੜ੍ਹਦੇ ਆ ਜਾਂ ਰਾਤ ਨੂੰ ਪੜ੍ਹਦੇ ਆ ਔਰ ਹਲਕਾ ਫੁਲਕਾ ਜਿਹੜਾ ਵਰਕਆਊਟ ਵੀ ਕਰਦੇ ਰਹਿੰਦੇ ਆ, ਔਰ ਕਈ ਜੋ ਮੇਰੇ ਵਰਗੇ ਹੁੰਦੇ ਉਹ ਨਹੀਂ ਵੀ ਕਰਦੇਗੇ, ਠੀਕ ਹੈ। ਚਲੋ ਪੇਪਰ ਤੇ ਧਿਆਨ ਸੀਗਾ ਵੀ ਪੇਪਰ ਕਲੀਅਰ ਕਰਾਂਗੇ, ਬਾਅਦ ਦੇ ਵਿੱਚ ਆਪਾਂ ਜਿਹੜਾ ਹੈਗਾ ਟਰਾਇਲ ਦੀ ਤਿਆਰੀ ਕਰਾਂਗੇ। ਤਾਂ ਅੱਜ ਮੈਂ ਤੁਹਾਨੂੰ ਕਹਿਣਾ ਚਾਹੂੰਗਾ ਕਿ ਜਿਹੜੀ ਫਿਜ਼ੀਕਲ ਦੀ ਤਿਆਰੀ ਆ ਉਹਨਾਂ ਦੀ ਕਟ ਆਫ ਆ ਜਿਹੜੀ, ਉਹਦੇ ਰਿਲੇਟਡ ਆਪਾਂ ਸਾਰੀ ਗੱਲ ਕਰਨੀ ਆ। ਤੇ ਉਮੀਦ ਕਰਦਾ ਤੁਸੀਂ ਜਿਹੜੀ ਸਾਰੀ ਵੀਡੀਓ ਧਿਆਨ ਨਾਲ ਦੇਖੋਗੇ। ਜੇ ਸਾਰੀ ਵੀਡੀਓ ਦੇਖੋਗੇ ਤੁਹਾਨੂੰ ਫੇਰ ਹੀ ਪਤਾ ਲੱਗੂਗਾ, ਜੇ ਅੱਧ ਵਿਚਾਲੇ ਛੱਡੋਗੇ ਤਾਂ ਉਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ, ਠੀਕ ਹੈ, ਤੁਸੀਂ ਆਪ ਸਿਆਣੇ ਹੋ। ਤੇ ਫਿਰ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਜਿੱਦਾਂ ਕਿ ਮੈਂ ਇੱਕ ਹਲਕਾ ਫੁਲਕਾ ਨਾ ਇੱਕ ਹੋਮਵਰਕ ਕੀਤਾ, ਜਿੱਦਾਂ ਕਿ ਦੋ ਹਜ਼ਾਰ ਤੇਈ ਦੀ ਕੱਟ ਆਫ ਗਈ ਸੀ, ਕਿਉਂਕਿ ਮੈਂ ਅਕਸਰ ਗੱਲ ਕਹਿੰਦਾ ਹੁੰਦਾ ਕਿ ਦੋ ਹਜ਼ਾਰ ਇੱਕੀ ਦੀ ਭਰਤੀ ਬਿਲਕੁਲ ਡਿਫਰੈਂਟ ਸੀਗੀ, ਕਿਉਂਕਿ ਸਾਡੇ ਵਾਰ ਜਿਹੜੀ ਕੱਟ ਆਫ ਉਹ ਸਿਰਫ ਦੋ ਆਈਆਂ ਸੀਗੀਆਂ, ਕਿਉਂਕਿ ਟਰਾਇਲ ਦੇ ਨਾਲ ਹੀ ਸਾਡੀ ਜਿਹੜੀ ਡਾਕੂਮੈਂਟ ਸਕਰੂਟਨੀ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਡਾਕੂਮੈਂਟ ਸਕਰੂਟਨੀ ਹੋਣ ਤੋਂ ਬਾਅਦ, ਟਰਾਇਲ ਹੋਣ ਤੋਂ ਬਾਅਦ ਸਿੱਧੀ ਸਾਡੀ ਫਾਈਨਲ ਮੈਰਿਟ ਲਿਸਟ ਆਈ ਸੀ, ਫਾਈਨਲ ਕੱਟ ਆਫ ਆਈ ਸੀ। ਤੇ ਦੋ ਹਜ਼ਾਰ ਤੇਈ, ਚੌਵੀ ਤੇ ਇਸ ਵਾਰ ਪੱਚੀ ਜਿਹੜੀ ਤੁਹਾਡੀ ਜਿਹੜੀ ਆ ਰਨਿੰਗ ਦੇ ਵਿੱਚ ਆ ਪੋਸਟਾਂ, ਤੇ ਇਹਨਾਂ ਦੀ ਜਿਹੜੀ ਕੱਟ ਆਫ ਆ ਤਿੰਨ ਤਿੰਨ ਆ ਰਹੀਆਂ ਨੇ, ਠੀਕ ਆ। ਜਿਹੜੀ ਮਤਲਬ ਕਿ ਆ ਰਹੀ ਆ ਟਰਾਇਲਸ ਦੀ ਅਲੱਗ ਆ ਰਹੀ ਆ, ਟਰਾਇਲ ਕਲੀਅਰ ਕਰਨ ਵਾਲੇ ਤੋਂ ਬਾਅਦ ਜਿਹੜਾ ਡਾਕੂਮੈਂਟ ਸਕਰੂਟਨੀ ਹੁੰਦੀ ਆ, ਫਿਰ ਇੱਕ ਫਾਈਨਲ ਲਿਸਟ ਹੁੰਦੀ ਆ। ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੀ ਜਿਹੜੀ ਕੱਟ ਆਫ ਨੂੰ ਮੈਂ ਐਨਾਲਿਸਿਸ ਕਰਕੇ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਤੁਹਾਡੀ ਜਿਹੜੀ ਦੋ ਹਜ਼ਾਰ ਪੱਚੀ ਵਾਲਿਆਂ ਦੀ ਟਰਾਇਲਸ ਦੀ ਪੀਐਸਟੀ ਪੀਐਮਟੀ ਦੀ ਕੱਟ ਆਫ ਉਹ ਹੱਦ ਕਿੰਨੀ ਰਹਿ ਸਕਦੀ ਹੈ, ਕਿਉਂਕਿ ਬਿਲਕੁਲ ਸੇਮ ਭਰਤੀਆਂ ਨੇ। ਸਤਾਰਾਂ ਸੌ ਛਿਆਲੀ ਦੋ ਹਜ਼ਾਰ ਤੇਈ ਸੀ, ਸਤਾਰਾਂ ਸੌ ਛਿਆਲੀ ਦੋ ਹਜ਼ਾਰ ਚੌਵੀ ਸੀ ਔਰ ਸਤਾਰਾਂ ਸੌ ਛਿਆਲੀ ਜਿਹੜੀ ਦੋ ਹਜ਼ਾਰ ਪੱਚੀ ਦੀ ਆ, ਠੀਕ ਹੈ। ਇਸ ਕਰਕੇ ਮਤਲਬ ਕਿ ਸਾਰੀਆਂ ਜਿਹੜੀਆਂ ਭਰਤੀਆਂ ਬਿਲਕੁਲ ਸਿਮਿਲਰ ਆ, ਸੇਮ ਪੋਸਟਾਂ ਨੇ, ਤਾਂ ਕੱਟ ਆਫ ਉੱਪਰ ਨੀਚੇ ਹਲਕੀ ਫੁਲਕੀ ਹੁੰਦੀ ਰਹਿੰਦੀ, ਕਿਉਂਕਿ ਕਿਸੇ ਭਰਤੀ ਵਿੱਚ ਜਿਹੜੇ ਸਟੂਡੈਂਟਸ ਜ਼ਿਆਦਾ ਨੰਬਰ ਹੁੰਦੇ ਆ ਤੇ ਕਿਸੇ ਭਰਤੀ ਦੇ ਵਿੱਚ ਘੱਟ ਹੁੰਦੇ। ਮੈਂ ਇਹ ਨਹੀਂ ਕਹਿੰਦਾ ਵੀ ਘੱਟ ਹੀ ਹੋਣਗੇ, ਹੋ ਸਕਦਾ ਇਸ ਵਾਰ ਥੋੜੇ ਜਿਹੇ ਪਲੱਸ ਹੋਣ, ਠੀਕ ਹੈ, ਕਿਉਂਕਿ ਕੰਪੀਟੀਸ਼ਨ ਵੱਧਦਾ ਰਹਿੰਦਾ ਔਰ ਕੰਪੀਟੀਸ਼ਨ ਦੇ ਨਾਲ ਨਾਲ ਇੱਕ ਜਾਂ ਦੋ ਨੰਬਰ ਦਾ ਫਰਕ ਉਹ ਪੈਂਦਾ ਰਹਿੰਦਾ। ਤੇ ਮੈਂ ਬਿਨਾਂ ਕਿਸੇ ਦੇਰੀ ਦੇ ਸ਼ੁਰੂ ਕਰਦਾ ਫਿਰ ਜਿਹੜੀ ਅੱਜ ਦੀ ਵੀਡੀਓ ਆ। ਤੇ ਜਿੱਦਾਂ ਕਿ ਮੈਂ ਗੱਲ ਕਰਨੀ ਚਾਹੂੰਗਾ ਕਿ ਜਿਹੜਾ ਪਿਛਲੀ ਵਾਰ ਦੋ ਹਜ਼ਾਰ ਤੇਈ ਦੀ ਜਿਹੜੀ ਭਰਤੀ ਸੀ, ਉਹਦੇ ਵਿੱਚ ਜਿਹੜੀ ਬੀ ਸੀ ਦੀ ਕੱਟ ਆਫ ਗਈ ਸੀ, ਉਹ ਗਈ ਸੀ ਸਤਾਹਠ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਮਤਲਬ ਕਿ ਦੋ ਹਜ਼ਾਰ ਚੌਵੀ ਦੀ ਕੱਟ ਆਫ ਗਈ ਹੈ, ਉਹ ਗਈ ਹੈ ਅਠਾਹਠ ਪੁਆਇੰਟ ਤਿਰਾਸੀ, ਜਿਹਦੇ ਵਿੱਚ ਕਿ ਇੱਕ ਪੁਆਇੰਟ ਅੱਠ ਨੰਬਰ ਦਾ ਗੇਨ ਹੋਇਆ, ਮਤਲਬ ਕਿ ਕੱਟ ਆਫ ਵੱਧ ਕੇ ਗਈ ਹੈ, ਠੀਕ ਹੈ। ਮੈਂ ਦੋ ਚਾਰ ਕੈਟਾਗਰੀਆਂ ਦਾ ਹੀ ਜ਼ਿਕਰ ਕਰੂੰਗਾ, ਬਾਕੀ ਤੁਸੀਂ ਮੈਂ ਇੱਕ ਦਾ ਮਤਲਬ ਕਿ ਸਕਰੀਨਸ਼ਾਟ ਪਾ ਦੂੰਗਾ ਦੋ, ਠੀਕ ਹੈ, ਤੇਈ ਦਾ ਵੀ ਤੇ ਚੌਵੀ ਦਾ ਵੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਵੈਬਸਾਈਟ ਤੇ ਆ ਕੇ, ਜੋ ਮੈਂ ਹੋਮਵਰਕ ਕੀਤਾ ਮੈਂ ਉਸ ਦੇ ਬੇਸ ਤੇ ਗੱਲ ਕਰੂੰਗਾ, ਠੀਕ ਆ। ਔਰ ਈ ਡਬਲਯੂ ਐਸ ਦੀ ਇੱਕ ਪੁਆਇੰਟ ਦੋ ਵੱਧ ਕੇ ਗਈ ਸੀ, ਠੀਕ ਹੈ ਜੀ। ਐਕਸ ਸਰਵਿਸਮੈਨ ਜਨਰਲ ਦੀ ਤਿੰਨ ਪੁਆਇੰਟ ਇੱਕ ਪਲੱਸ ਹੋ ਕੇ ਗਈ ਸੀ। ਜ਼ਰੂਰੀ ਨਹੀਂਗਾ ਕਿ ਪਲੱਸ ਹੀ ਹੋਣਗੀਆਂ, ਕਈਆਂ ਦੇ ਵਿੱਚ ਘਟ ਕੇ ਵੀ ਗਈ ਹੈ। ਜਿੱਦਾਂ ਕਿ ਮੈਂ ਗੱਲ ਕਰਦਾ ਡਬਲਯੂ ਪੀ ਪੀ ਦਾ ਕੋਟਾ ਹੁੰਦਾ ਜਿੱਦਾਂ, ਠੀਕ ਹੈ, ਵਾਰਡ ਆਫ ਪੁਲਿਸ ਪਰਸਨਲ, ਉਹਦੇ ਵਿੱਚ ਕੋਈ ਵੀ ਅੰਤਰ ਨਹੀਂ ਹੈ। ਦੋ ਹਜ਼ਾਰ ਤੇਈ ਦੇ ਵਿੱਚ ਵੀ ਚਾਲੀ ਪੁਆਇੰਟ ਜ਼ੀਰੋ ਦੋ ਗਈ ਸੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਚਾਲੀ ਪੁਆਇੰਟ ਦੋ ਗਈ ਹੈ, ਠੀਕ ਹੈ ਜੀ। ਔਰ ਇੱਕ ਹੋਰ ਗੱਲ ਕਰੂੰਗਾ ਮੈਂ, ਇੱਕ ਮਾਈਨਸ ਦੇ ਵਿੱਚ ਗਈ ਸੀਗੀ ਦੋ ਹਜ਼ਾਰ ਤੇਈ ਦੇ ਵਿੱਚ ਚਾਲੀ ਪੁਆਇੰਟ ਅਠਵੰਜਾ ਸੀ W ward of freedom fighter ਦਾ, ਠੀਕ ਹੈ, ਉਹਦਾ ਸੀਗਾ ਚਾਲੀ ਪੁਆਇੰਟ ਅਠਵੰਜਾ। ਔਰ ਜਿਹੜੀ ਦੋ ਹਜ਼ਾਰ ਚੌਵੀ ਦੇ ਵਿੱਚ ਗਈ ਹੈ, ਉਹ ਘਟ ਕੇ ਗਈ ਹੈ ਪੁਆਇੰਟ ਚਾਰ, ਠੀਕ ਹੈ, ਉਹ ਗਈ ਹੈ ਚਾਲੀ ਪੁਆਇੰਟ ਤੇਰਾਂ। ਤੇ ਜ਼ਰੂਰੀ ਨਹੀਂਗਾ ਕਿ ਹਰੇਕ ਕੈਟਾਗਰੀ ਦੀ ਜਿਹੜੀ ਕੱਟ ਆਫ ਉਹ ਵੱਧ ਕੇ ਜਾਵੇ। ਕਈ ਜਿਹੜੇ ਕਿ ਮਤਲਬ ਕਿ ਅੱਪਰ ਜਿੱਦਾਂ ਕਹਿ ਦਈਏ ਜਨਰਲ ਹੋ ਗਿਆ ਜਾਂ ਬੀਸੀ ਹੋ ਗਿਆ, ਠੀਕ ਹੈ, ਇਹਨਾਂ ਦੀ ਕੱਟ ਆਫ ਮੈਕਸਿਮਮ ਤੁਸੀਂ ਚੈੱਕ ਕਰ ਸਕਦੇ ਹੋ ਕਿ ਪੁਰਾਣੀਆਂ ਭਰਤੀਆਂ ਜਿੱਦਾਂ ਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਵੀ, ਦੋ ਹਜ਼ਾਰ ਇੱਕੀ ਨੂੰ ਜੇ ਤੁਸੀਂ ਛੱਡ ਵੀ ਦੋ ਤਾਂ ਦੋ ਹਜ਼ਾਰ ਤੇਈ ਤੇ ਦੋ ਹਜ਼ਾਰ ਚੌਵੀ ਨੂੰ ਮੰਨ ਕੇ ਚੱਲੋ ਤਾਂ ਜਿਹੜੀ ਕੱਟ ਆਫ ਆ ਥੋੜੀ ਥੋੜੀ ਵੱਧ ਕੇ ਗਈ ਆ। ਤਾਂ ਇਸ ਵਾਰ ਵੀ ਕਰੀਬ ਕਰੀਬ ਜਿੱਦਾਂ ਕਿ ਦੋ ਜਾਂ ਤਿੰਨ ਮੈਕਸਿਮਮ ਮੰਨ ਕੇ ਤੇ ਮਿਨੀਮਮ ਇੱਕ ਜਾਂ ਡੇਢ ਨੰਬਰ।
ਕਿਉਂਕਿ ਹਰ ਭਰਤੀ ਦੇ ਵਿੱਚ ਸਟੂਡੈਂਟ ਦਾ ਕੰਪੀਟੀਸ਼ਨ ਅਲੱਗ-ਅਲੱਗ ਹੁੰਦਾ। ਹੋ ਸਕਦਾ ਜਿਹੜੇ ਪਿਛਲੀ ਵਾਰ ਸਤਾਰਾਂ ਸੌ ਛਿਆਲੀ ਭਰਤੀ ਹੋਏ ਆ, ਠੀਕ ਆ, ਉਹਨਾਂ ਤੋਂ ਮਤਲਬ ਕਿ ਇਸ ਵਾਰ ਵਾਲੇ ਥੋੜੇ ਜ਼ਿਆਦਾ ਮਤਲਬ ਕੰਪੀਟੀਸ਼ਨ ਵਾਲੇ ਹੋਣ, ਉਹਨਾਂ ਦੀ ਮੈਰਿਟ ਲਿਸਟ ਜਾਂ ਉਹਨਾਂ ਦੀ ਮੈਰਿਟ ਆ, ਉਹਨਾਂ ਨੇ ਨੰਬਰ ਜਿਹੜੇ ਗੇਨ ਕੀਤੇ ਆ ਉਹ ਵੱਧ ਹੋਣ। ਜਿੰਨੇ ਨੰਬਰ ਵੱਧ ਲਏ ਹੋਣਗੇ, ਠੀਕ ਆ, ਉਨੇ ਹੀ ਮਤਲਬ ਕਿ ਇੱਕ ਜਾਂ ਡੇਢ ਨੰਬਰ ਵਧਣ ਦੇ ਅਸਾਰ ਜ਼ਿਆਦਾ ਹੁੰਦੇ ਨੇ। ਜ਼ਿਆਦਾ ਨਹੀਂ ਵੱਧਦੀ ਕਿ ਕਹਿ ਦਈਏ ਪੰਜ ਛੇ ਵੱਧ ਜੂਗੀ ਜਾਂ ਮਤਲਬ ਕਿ ਕੋਈ ਜ਼ਿਆਦਾ ਵੱਧ ਜੂਗੀ, ਠੀਕ ਆ, ਇੱਕ ਜਾਂ ਡੇਢ ਨੰਬਰ, ਮੈਕਸੀਮਮ ਤਿੰਨ, ਤਿੰਨ ਜਾਂ ਸਾਢੇ ਤਿੰਨ, ਚਾਰ ਦੇ ਵਿੱਚ ਵਿੱਚ ਰਹਿ ਸਕਦੀ ਹੈ, ਉਹ ਵੀ ਅਪਰ ਕੈਟਾਗਰੀ ਜਿੱਦਾਂ ਕਿ ਜਨਰਲ ਦੇ ਵਿੱਚ ਹੋ ਗਿਆ, ਠੀਕ ਆ। ਉਸ ਤੋਂ ਬਿਨਾਂ ਜੇ ਆਪਾਂ ਕੁੜੀਆਂ ਦੀ ਗੱਲ ਕਰਦੇ, ਇਹ ਮੈਂ ਦੱਸਿਆ ਜੀ ਤੁਹਾਨੂੰ ਸਿਰਫ ਮੁੰਡਿਆਂ ਦੀ। ਕੁੜੀਆਂ ਦੀ ਕੈਟਾਗਰੀ ਜਿਹੜੀ ਹੈਗੀ ਆ ਬੀ ਸੀ ਦੇ ਵਿੱਚ ਗਈ ਸੀ ਜੀ ਦੋ ਹਜ਼ਾਰ ਤੇਈ ਦੇ ਵਿੱਚ ਸਤਵੰਜਾ ਪੁਆਇੰਟ ਸਤਾਨਵੇਂ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਗਈ ਸੀਗੀ ਉਨਾਹਠ ਪੁਆਇੰਟ ਉਨਾਸੀ, ਜਿਹਦੇ ਵਿੱਚ ਕਿ ਇੱਕ ਪੁਆਇੰਟ ਅੱਠ ਨੰਬਰ ਦਾ ਗੇਨ ਹੋਇਆ ਸੀ, ਠੀਕ ਹੈ। ਫਿਰ E W S candidates ਦੇ ਵਿੱਚ ਇੱਕ ਪੁਆਇੰਟ ਛੇ ਨੰਬਰ ਦਾ ਗੇਨ ਹੋਇਆ, ਠੀਕ ਹੈ ਜੀ। ਔਰ ਅਦਰ ਜਿਹੜੀਆਂ ਅਦਰ ਕੈਟਾਗਰੀਜ਼ ਹੈਗੀਆਂ, ਜਿੱਦਾਂ ਕਿ ਐਸ ਸੀ ਬੀ ਸੀ ਹੋ ਗਿਆ, ਠੀਕ ਹੈ, ਐਸ ਸੀ ਐਮ ਬੀ ਹੋ ਗਿਆ, ਐਸ ਸੀ ਆਰ ਹੋ ਗਿਆ, ਉਹਨਾਂ ਦੇ ਵਿੱਚ ਕਿਸੇ 'ਚ ਇੱਕ ਪੁਆਇੰਟ ਇੱਕ ਦਾ ਗੇਨ ਹੋਇਆ, ਇੱਕ 'ਚ ਜ਼ੀਰੋ ਪੁਆਇੰਟ ਛੇ ਦਾ ਹੋਇਆ, ਇੱਕ ਪੁਆਇੰਟ ਅੱਠ ਦਾ ਹੋਇਆ। ਤੇ ਜਿਹੜੇ ਮਤਲਬ ਕਿ ਨਿਚਲੇ ਕੋਟੇ ਹੁੰਦੇ ਜਿਵੇਂ ਡਬਲਯੂ ਪੀ ਪੀ ਔਰ ਠੀਕ ਹੈ, ਮਤਲਬ ਜਿਹੜਾ ਫਰੀਡਮ ਫਾਈਟਰ ਦਾ ਕੋਟਾ ਹੁੰਦਾ, ਉਹਦੇ ਵਿੱਚ ਪੁਆਇੰਟ ਚਾਰ ਦਾ ਗੇਨ ਹੋਇਆ। ਅਸਲ ਦੇ ਵਿੱਚ ਗੱਲ ਇਹ ਆ ਵੀ ਮਤਲਬ ਕਿ ਜਿਹੜੇ ਇਹ ਕੋਟੇ ਵਾਲੇ ਹੁੰਦੇ ਨੇ, ਇਹ ਬੱਚੇ ਬਹੁਤ ਘੱਟ ਹੁੰਦੇ ਨੇ, ਠੀਕ ਆ। ਜਿੱਦਾਂ ਕਿ ਫਰੀਡਮ ਫਾਈਟਰ ਦੇ ਜਿਹੜੇ ਮਤਲਬ ਕਿ ਅੱਗੇ ਜਿਹੜੇ ਉਹਨਾਂ ਦੀ ਪੀੜ੍ਹੀ ਹੁੰਦੀ ਆ, ਠੀਕ ਆ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਇਹਨਾਂ ਨੇ ਮਤਲਬ ਕਿ ਕੋਈ ਲੜਿਆ, ਠੀਕ ਆ, ਕੋਈ ਲੜਾਈ ਲੜੀ ਜਾਂ ਉਹਦੇ ਵਿੱਚ ਹਿੱਸਾ ਰਹੇ ਨੇ, ਠੀਕ ਆ, ਉਹਨਾਂ ਦੇ ਬੱਚਿਆਂ ਨੂੰ ਮਤਲਬ ਕਿ ਉਹ ਬਹੁਤ ਰੇਅਰ ਨੇ, ਕੁਛ ਕੁ ਪਰਿਵਾਰ ਨੇ, ਠੀਕ ਆ, ਉਹਨਾਂ ਦੇ ਬੱਚਿਆਂ ਨੂੰ ਫਿਰ ਮਤਲਬ ਕਿ ਘੱਟ ਨੰਬਰ ਲੈਣੇ ਪੈਂਦੇ, ਕਿਉਂਕਿ ਉਹਨਾਂ ਦੀ ਕੱਟ ਆਫ ਆਟੋਮੈਟਿਕ ਨੀਚੇ ਆ ਜਾਂਦੀ ਆ। ਜੇ ਪੋਸਟਾਂ ਜ਼ਿਆਦਾ ਨੇ, ਕੋਈ ਦਸ ਪੋਸਟਾਂ ਜਾਂ ਵੀਹ ਪੋਸਟਾਂ ਨੇ, ਤਾਂ ਉਹਦੇ ਅਕੋਰਡਿੰਗ ਫਿਰ ਮੰਨ ਕੇ ਚਲੋ ਇੱਕ ਬੰਦੇ ਨੇ ਪੰਜਾਹ ਨੰਬਰ ਗੇਨ ਕੀਤੇ ਆ, ਠੀਕ ਆ, ਔਰ ਜਿਹੜੇ ਮਤਲਬ ਕਿ ਪੋਸਟਾਂ ਦੇ ਅਕੋਰਡਿੰਗ ਉਹ ਨੀਚੇ ਨੀਚੇ ਆਈ ਜਾਂਦੇ ਆ, ਠੀਕ ਹੈ, ਕਿਉਂਕਿ ਇਦਾਂ ਹੁੰਦਾ ਨਾ ਮਤਲਬ ਕਿ ਵੀ ਬਾਕੀ ਤਾਂ ਸਾਰਿਆਂ ਨੇ ਆਪੋ ਆਪਣੀ ਕੈਟਾਗਰੀ ਵਿੱਚ ਫਾਰਮ ਫਿਲ ਕੀਤਾ ਹੁੰਦਾ, ਠੀਕ ਹੈ, ਉਹ ਆਪੋ ਆਪਣੀ ਕੈਟਾਗਰੀ ਵਿੱਚ ਜਾਣਗੇ। ਔਰ ਜਿਹੜੇ ਇਹ ਡਬਲਯੂ ਪੀ ਪੀ ਕੋਟੇ ਵਾਲੇ ਹੋ ਗਏ, ਠੀਕ ਆ, ਪੁਲਿਸ ਪਰਸਨਲ ਹੋ ਗਏ ਔਰ ਫਰੀਡਮ ਫਾਈਟਰ ਹੋ ਗਏ, ਇਹਨਾਂ ਦੇ ਮਤਲਬ ਕਿ ਬਹੁਤ ਹੀ ਘੱਟ ਪੋਸਟਾਂ ਹੁੰਦੀਆਂ ਔਰ ਘੱਟ ਹੀ ਪਰਿਵਾਰ ਹੁੰਦੇ, ਜਿੱਦਾਂ ਮੈਂ ਤੁਹਾਨੂੰ ਦੱਸਿਆ। ਤਾਂ ਇਸ ਕਰਕੇ ਜਿਹੜੀ ਇਹਨਾਂ ਦੀ ਕੱਟ ਆਫ ਮਤਲਬ ਨੀਚੇ ਜਾਂਦੀ ਹੈ ਉਹ। ਇਹ ਚੀਜ਼ ਤੁਸੀਂ ਸਮਝ ਗਏ ਹੋਵੋਗੇ। ਇਹ ਚੀਜ਼ ਤੁਹਾਨੂੰ ਸ਼ਾਇਦ ਪੁਰਾਣੇ ਸਟੂਡੈਂਟਸ ਨੂੰ ਪਹਿਲਾਂ ਪਤਾ ਹੋਵੇ, ਔਰ ਮੈਂ ਗੱਲ ਫਰੈਸ਼ਰਸ ਨੂੰ ਲੈ ਕੇ ਕਰ ਰਿਹਾ ਕਿ ਜਿਹੜੇ ਫਰੈਸ਼ਰਸ ਨੇ ਬਿਲਕੁਲ ਵੀ ਨੌਲੇਜ ਨਹੀਂ ਹੈ, ਮੈਂ ਉਹਨਾਂ ਨੂੰ ਲੈ ਕੇ ਗੱਲ ਕਰ ਰਿਹਾ, ਠੀਕ ਹੈ। ਔਰ ਇਸ ਵਾਰ ਜਿਹੜੀ ਮੈਂ ਗੱਲ ਕਰਨੀ ਹੈ, ਮੇਨ ਟੌਪਿਕ ਹੈਗਾ ਆਪਣਾ ਦੋ ਹਜ਼ਾਰ ਪੱਚੀ ਦੀ ਕੱਟ ਆਫ ਦਾ। ਇਹ ਮੈਂ ਤੁਹਾਨੂੰ ਸਿਰਫ ਐਨਾਲਿਸਿਸ ਕਰਕੇ ਦੱਸਿਆ ਵੀ ਕਈਆਂ ਦੇ ਵਿੱਚ ਵਧੀ ਆ, ਪੁਆਇੰਟ ਪੁਆਇੰਟਾਂ ਦੇ ਹਿਸਾਬ ਨਾਲ ਹੀ ਵਧੀ ਆ, ਔਰ ਪਲੱਸ ਮਤਲਬ ਕਿ ਤਿੰਨ ਜਾਂ ਤਿੰਨ ਪਲੱਸ ਨੰਬਰਾਂ ਦੇ ਮਤਲਬ ਕਿਹੜੇ ਹੈਗੀ ਆ ਉਹ ਵੀ ਗੇਨ ਹੋਈ ਆ। ਤਾਂ ਇਸ ਵਾਰ ਵੀ ਤੁਸੀਂ ਇਹ ਚੀਜ਼ ਮੰਨ ਕੇ ਚੱਲਣੀ ਆ, ਪਿਛਲੀ ਕੱਟ ਆਫ ਨੂੰ ਲੈ ਲੈਣਾ ਵੀ ਦੋ ਹਜ਼ਾਰ ਚੌਵੀ ਦੀ ਜੇਕਰ ਕੱਟ ਆਫ ਸਪੋਜ਼ ਕਰੋ ਸੱਤਰ ਗਈ ਹੈ ਜਨਰਲ, ਤਾਂ ਇਸ ਵਾਰ ਤੁਸੀਂ ਕਮ ਸੇ ਕਮ ਉਹਨੂੰ ਬਹੱਤਰ ਜਾਂ ਤਿਹੱਤਰ ਮੰਨ ਕੇ ਚੱਲਣਾ ਵੀ ਜਿਹੜੀ ਸਾਡੀ ਮਤਲਬ ਕਿ ਟਰਾਇਲਸ ਦੀ ਹੈਗੀ ਆ, ਕਿਉਂਕਿ ਪਤਾ ਨਹੀਂ ਤੁਸੀਂ ਇਸ ਵਾਰ ਮਤਲਬ ਕਿ ਤੁਹਾਡਾ ਜਿਹੜੀ ਮੈਰਿਟ ਮਤਲਬ ਕਿ ਕੰਪੀਟੀਸ਼ਨ ਘੱਟ ਸੀਗਾ ਜਾਂ ਵੱਧ ਸੀ। ਮੈਂ ਤਾਂ ਵੱਧ ਹੀ ਮੰਨ ਕੇ ਚੱਲੂੰਗਾ ਵੀ ਕੰਪੀਟੀਸ਼ਨ ਜਿਹੜਾ ਆਏ ਸਾਲ ਉਹ ਵੱਧ ਕੇ ਚੱਲਦਾ, ਠੀਕ ਆ, ਬੱਚੇ ਵੱਧ ਨੰਬਰ ਲੈਂਦੇ ਨੇ, ਠੀਕ ਆ, ਔਰ ਆਟੋਮੈਟਿਕ ਜੇ ਵੱਧ ਨੰਬਰ ਲਓਗੇ ਤਾਂ ਉਹਦੀ ਜਿਹੜੀ ਕੱਟ ਆਫ ਆ ਉਹ ਪਲੱਸ ਦੇ ਵਿੱਚ ਜਾਊਗੀ। ਇਸ ਕਰਕੇ ਮੈਂ ਇਹੀ ਚੀਜ਼ ਕਹਿਣੀ ਚਾਹੂੰਗਾ ਕਿ ਜਿਹੜੇ ਬੱਚੇ ਕਰੀਬ ਕੈਟਾਗਰੀ ਵਾਈਜ਼ ਦੇਖ ਲਓ, ਆਪਣੀ ਕੱਟ ਆਫ ਦੇਖ ਲਿਓ ਵੀ ਜੇਕਰ ਪਿਛਲੀ ਕੱਟ ਆਫ ਤੋਂ ਤੁਹਾਡੇ ਨੰਬਰ ਜ਼ਿਆਦਾ ਜਾ ਰਹੇ ਨੇ, ਠੀਕ ਹੈ। ਵੈਸੇ ਤਾਂ ਮਤਲਬ ਜਿਹੜੀ ਫਾਈਨਲ ਕੱਟ ਆਫ ਹੁੰਦੀ ਹੈ, ਉਹ ਤਾਂ ਘੱਟੋ ਘੱਟ ਜਾਊਗੀ ਹੱਦ ਪੰਜ ਤੋਂ ਸੱਤ ਨੰਬਰ ਵੱਧ ਜਾਊਗੀ, ਕਿਉਂਕਿ ਜਿੱਦਾਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਵੀ ਇਸ ਕੱਟ ਆਫ ਤੋਂ ਬਾਅਦ ਇੱਕ ਤੁਹਾਡੀ ਡਾਕੂਮੈਂਟ ਸਕਰੂਟਨੀ ਦੀ ਕੱਟ ਆਫ ਹੋਣੀ ਆ, ਉਸ ਤੋਂ ਬਾਅਦ ਤੁਹਾਡੀ ਕੱਟ ਆਫ ਹੋਣੀ ਆ ਜਿਹੜੀ ਉਹ ਹੋਣੀ ਆ ਫਾਈਨਲ, ਜਿੱਦਾਂ ਕਿ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੀਆਂ ਆਈਆਂ, ਠੀਕ ਆ। ਇਸ ਕਰਕੇ ਜਿਹੜੇ ਮੈਨੂੰ ਬੱਚੇ ਕਈ ਪੁੱਛ ਰਹੇ ਨੇ ਵੀ ਸਾਡੀ ਜਨਰਲ ਕੈਟਾਗਰੀ ਹੈ, ਸਾਡੇ ਪੰਜਾਹ ਨੰਬਰ ਆਇਆ, ਸੱਠ ਨੰਬਰ ਆ, ਤਾਂ ਉਹਨਾਂ ਦੇ ਫਿਜ਼ੀਕਲ ਟਰਾਇਲ ਦੇ ਵਿੱਚ ਤਾਂ ਚਾਂਸਸ ਹੋ ਸਕਦੇ ਨੇ, ਬਟ ਬਹੁਤ ਰੇਅਰ ਚਾਂਸਸ ਹੋ ਸਕਦੇ ਨੇ, ਪਰ ਫਾਈਨਲ ਦੇ ਵਿੱਚ ਉਹਨਾਂ ਦੀ ਜਿਹੜੀ ਸਿਲੈਕਸ਼ਨ ਆ, ਉਹ ਕਰੀਬ ਉਹਨਾਂ ਦੇ ਨੰਬਰ ਪਚੱਤਰ ਤੋਂ ਅੱਸੀ ਹੋਣੇ ਚਾਹੀਦੇ ਆ। ਔਰ ਅਦਰ ਸਟੇਟ ਦੇ ਕੈਂਡੀਡੇਟ ਵੀ ਮੈਨੂੰ ਪੁੱਛ ਰਹੇ ਨੇ ਵੀ ਸਾਡਾ ਵੀ ਦੱਸੋ ਜੀ, ਮਤਲਬ ਕਿ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ ਜਾਂ ਨਹੀਂ ਕਰਨੀ ਚਾਹੀਦੀ। ਤਾਂ ਅਦਰ ਸਟੇਟ ਵਾਲਿਆਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੂੰਗਾ, ਜੇਕਰ ਤੁਹਾਡੇ ਨੰਬਰ ਸੱਤਰ ਤੋਂ ਘੱਟ ਨੇ ਤਾਂ ਆਮ ਰੀਅਲੀ ਸੌਰੀ, ਤੁਸੀਂ ਰਹਿਣ ਦਿਓ, ਤੁਸੀਂ ਦੋ ਹਜ਼ਾਰ ਛੱਬੀ ਦੀ ਤਿਆਰੀ ਕਰੋ, ਠੀਕ ਆ। ਔਰ ਅਦਰ ਜਿਹੜੇ ਹੈਗੇ ਨੇ, ਜਿਹੜੇ ਪਿਛਲੀ ਭਰਤੀ ਵੇਖ ਚੁੱਕੇ ਆ, ਤੁਹਾਨੂੰ ਤਾਂ ਪਤਾ ਹੋਊਗਾ, ਔਰ ਜਿਹੜੇ ਫਰੈਸ਼ਰਸ ਨੇ, ਠੀਕ ਆ, ਉਹ ਦੋ ਹਜ਼ਾਰ ਚੌਵੀ ਦੀ ਕੱਟ ਆਫ ਚੱਕ ਲਿਓ, ਵੈਬਸਾਈਟ ਤੇ ਪਈ ਆ, ਪੋਰਟਲ ਤੇ ਪਈ ਆ, ਠੀਕ ਆ। ਤਾਂ ਦੋ ਹਜ਼ਾਰ ਚੌਵੀ ਦੀ ਜਿਹੜੀ ਹੈਗੀ ਆ ਕੱਟ ਆਫ ਚੱਕ ਲਿਓ ਫਿਜ਼ੀਕਲ ਦੀ, ਠੀਕ ਆ ਜੀ। ਸੈਕੰਡ ਸਟੇਜ ਆ, ਥਰਡ ਸਟੇਜ ਹੁੰਦੀ ਆਪਣੀ ਡਾਕੂਮੈਂਟ ਸਕਰੂਟਨੀ। ਤਾਂ ਉਹਦੇ ਵਿੱਚ ਤੁਸੀਂ ਚੈੱਕ ਕਰਨਾ ਕਿ ਜਿਹੜੇ ਜਿਹੜੇ ਉਹਦੇ ਵਿੱਚ ਨੰਬਰ ਦਿੱਤੇ ਹੋਏ, ਮਤਲਬ ਕੱਟ ਆਫ ਦੇ ਨੰਬਰ ਦਿੱਤੇ ਹੋਏ ਆ, ਮਤਲਬ ਕਿ ਡੈਡਲਾਈਨ ਦਿੱਤੀ ਹੈ, ਉਹਦੇ ਤੋਂ ਤੁਹਾਡੇ ਨੰਬਰ ਕਿੰਨੇ ਜ਼ਿਆਦਾ ਨੇ, ਕਿਉਂਕਿ ਉਹ ਕੱਟ ਆਫ ਉਹ ਹੁੰਦੀ ਹੈ ਵੀ ਉਹਦੇ ਤੋਂ ਜਿਹੜੇ ਉੱਪਰ ਵਾਲੇ ਬੰਦੇ ਹੁੰਦੇ ਆ ਨਾ, ਉਹ ਫਿਜ਼ੀਕਲੀ ਬੁਲਾਏ ਜਾਣਗੇ, ਠੀਕ ਆ। ਉਹਦੇ ਵਿੱਚ ਮਤਲਬ ਕਿ ਪੰਜ ਤੋਂ ਸੱਤ ਗੁਣਾ ਬੁਲਾਏ ਜਾਂਦੇ, ਹਰ ਵਾਰ ਅਲੱਗ-ਅਲੱਗ ਸਿਸਟਮ ਹੁੰਦਾ, ਠੀਕ ਆ। ਔਰ ਇਸ ਵਾਰ ਪਤਾ ਨਹੀਂ ਡਿਪਾਰਟਮੈਂਟ ਜਾਂ ਮਤਲਬ T C S company ਕਿੰਨੇ ਬੁਲਾਉਂਦੀ ਹੈ, ਕਿੰਨੇ ਨਹੀਂ ਬੁਲਾਉਂਦੀ, ਕਿਉਂਕਿ ਮੈਂ ਜਿੱਦਾਂ ਅਕਸਰ ਹੀ ਗੱਲ ਕਰਦਾ ਹੁੰਦਾ ਕਿ ਦੋ ਹਜ਼ਾਰ ਇੱਕੀ ਵਾਰੀ ਪੰਜ ਸਾਢੇ ਪੰਜ ਗੁਣਾ ਬੁਲਾਏ ਗਏ ਸੀਗੇ, ਫਿਰ ਕਰੀਬ ਸਾਢੇ ਛੇ ਗੁਣਾ, ਪਿਛਲੀ ਵਾਰ ਥੋੜ੍ਹੇ ਜਿਹੇ ਪਲੱਸ ਬੁਲਾਏ ਗਏ ਸੀਗੇ। ਮਤਲਬ ਹਰ ਵਾਰ ਥੋੜ੍ਹਾ ਚੇਂਜਸ ਵਗੈਰਾ ਹੁੰਦੇ ਰਹਿੰਦੇ ਨੇ, ਮਾਈਨਰ ਜਿਹੇ ਚੇਂਜ ਹੁੰਦੇ ਨੇ। ਤਾਂ ਅਕੋਰਡਿੰਗ ਟੂ ਜਿਹੜੀ ਪਿਛਲੀ ਮੈਰਿਟ ਲਿਸਟ, ਜਿੱਦਾਂ ਤੁਹਾਨੂੰ ਮੈਂ ਕਿਹਾ ਹੈਗਾ, ਕੱਟ ਆਫ ਹੈਗੀ ਆ P M T P S T ਦੀ, ਉਹਦੇ ਤੋਂ ਆਪਣੇ ਨੰਬਰ ਦੋ ਤਿੰਨ ਪਲੱਸ ਕਰਕੇ ਚੱਲਿਓ ਜੇਕਰ ਤੁਸੀਂ ਫਿਜ਼ੀਕਲ ਦੀ ਤਿਆਰੀ ਕਰਨੀ ਆ, ਠੀਕ ਆ। ਬਟ ਜੇਕਰ ਤੁਸੀਂ ਕਹਿ ਰਹੇ ਹੋ ਵੀ ਸਾਡਾ ਫਾਈਨਲ ਦੇ ਵਿੱਚ ਨਾਮ ਆਊਗਾ, ਫਿਰ ਉਹ ਤੁਸੀਂ ਚੈੱਕ ਕਰ ਲਿਓ ਵੀ ਤੁਹਾਡਾ ਫਾਈਨਲ ਦਾ ਜਿਹੜਾ ਦੋ ਹਜ਼ਾਰ ਚੌਵੀ ਦਾ ਆਇਆ ਨਾ ਰਿਜ਼ਲਟ, ਫਾਈਨਲ ਦੋ ਹਜ਼ਾਰ ਚੌਵੀ ਰਿਜ਼ਲਟ ਆਇਆ, ਉਹਦੇ ਵਿੱਚ ਆਪਣੇ ਘੱਟੋ ਘੱਟ ਦੋ ਨੰਬਰ ਐਡ ਕਰ ਲਿਓ ਵਿੱਚ, ਕਮ ਸੇ ਕਮ ਦੋ ਨੰਬਰ ਐਡ, ਠੀਕ ਹੈ, ਕਿਉਂਕਿ ਇਸ ਵਾਰ ਦੋ ਹਜ਼ਾਰ ਚੌਵੀ ਦੀ ਕੱਟ ਆਫ ਕਾਫੀ ਅਪ ਗਈ ਹੈ। ਤਾਂ ਜਿੱਦਾਂ ਕਿ ਮੈਂ ਤੁਹਾਨੂੰ ਇਹ ਚੀਜ਼ ਦੱਸੀ ਹੈ ਕਿ ਜਿੱਦਾਂ ਕਿ ਹਰ ਹਰ ਵਾਰ ਹਰ ਵਾਰ ਜਿਹੜਾ ਸਟੂਡੈਂਟਸ ਦੇ ਵਿੱਚ ਕੰਪੀਟੀਸ਼ਨ ਹੁੰਦਾ ਹੈਗਾ, ਠੀਕ ਆ, ਉਹਨਾਂ ਦੀ ਜਿਹੜੀ ਮੈਰਿਟ ਆ ਇੱਕ ਦੋ ਨੰਬਰ ਜਿਹੜੀ ਉਹ ਭਰਤੀ ਦੀ ਉਹ ਵੱਧਦੀ ਰਹਿੰਦੀ ਹੈ। ਇਸ ਕਰਕੇ ਮੈਂ ਤੁਹਾਨੂੰ ਇਹੀ ਚੀਜ਼ ਕਹੂੰਗਾ ਕਿ ਜੇ ਤੁਸੀਂ ਫਾਈਨਲ ਸਿਲੈਕਸ਼ਨ ਬਾਰੇ ਮੈਨੂੰ ਪੁੱਛ ਰਹੇ ਹੋ ਨਾ ਵੀ ਫਾਈਨਲ ਸਾਡਾ ਹੋਊਗਾ ਕਿ ਨਹੀਂ ਹੋਊਗਾ, ਸਾਨੂੰ ਟਰਾਇਲ ਦੀ ਹੁਣੇ ਤਿਆਰੀ ਕਰਨੀ ਚਾਹੀਦੀ ਆ, ਵੀ ਅਸੀਂ ਟਰਾਇਲ ਦੀ ਤਿਆਰੀ ਤਾਂ ਕਰ ਲਾਂਗੇ ਬਟ ਫਾਈਨਲ ਦੇ ਵਿੱਚ ਸਾਡਾ ਹੋਊਗਾ ਜਾਂ ਨਹੀਂ ਹੋਊਗਾ, ਤਾਂ ਉਹ ਦੋ ਹਜ਼ਾਰ ਚੌਵੀ ਦੀ ਜਿਹੜੀ ਹੁਣੇ ਕੱਟ ਆਫ ਆਈ ਆ, ਇੱਕ ਮਹੀਨਾ ਪਹਿਲਾਂ ਫਾਈਨਲ ਰਿਜ਼ਲਟ ਆਇਆ, ਤਾਂ ਉਹਦੇ ਵਿੱਚ ਕਮ ਸੇ ਕਮ ਆਪਦੇ ਨੰਬਰਾਂ ਦੇ ਅਕੋਰਡਿੰਗ ਇੱਕ ਜਾਂ ਡੇਢ ਨੰਬਰ, ਦੋ ਨੰਬਰ ਤੱਕ ਆਪਣੇ ਨੰਬਰ ਜੋੜ ਲਿਓ, ਠੀਕ ਆ। ਤਾਂ ਫਿਰ ਤੁਸੀਂ ਇਹ ਚੀਜ਼ ਮੈਨੂੰ ਸ਼ਾਇਦ ਨਾ ਪੁੱਛੋ ਵੀ ਸਾਡੀ ਸਿਲੈਕਸ਼ਨ ਹੋਊਗੀ ਜਾਂ ਨਹੀਂ ਹੋਊਗੀ, ਕਿਉਂਕਿ ਫਿਜ਼ੀਕਲ ਟਰਾਇਲਸ ਦੇ ਵਿੱਚ ਤਾਂ ਤੁਹਾਨੂੰ ਬੁਲਾ ਲਿਆ ਜਾਊਗਾ, ਪਰ ਫਾਈਨਲ ਦੇ ਵਿੱਚ ਇਹੀ ਚੀਜ਼ ਘੱਟੋ ਘੱਟ ਪੰਜ ਤੋਂ ਸੱਤ ਨੰਬਰ, ਹੱਦ ਦਸ ਨੰਬਰ ਤੱਕ ਵੀ ਗੇਨ ਹੋ ਸਕਦੀ ਹੈ, ਕਿਉਂਕਿ ਕਿਉਂਕਿ ਫਿਜ਼ੀਕਲ ਟਰਾਇਲ ਦੇ ਵਿੱਚ ਬੰਦੇ ਬੁਲਾਏ ਜਾਂਦੇ ਆ ਪੰਜ ਤੋਂ ਸੱਤ ਗੁਣਾ, ਠੀਕ ਆ। ਉਹਦੇ ਵਿੱਚ ਤੁਹਾਡੀ ਜਿਹੜੀ ਕੱਟ ਆਫ ਬਿਲਕੁਲ ਲੋ ਜਾਊਗੀ, ਠੀਕ ਆ। ਉਸ ਤੋਂ ਬਾਅਦ ਫਿਰ ਛਾਂਟੀ ਲੱਗਣੀ ਆ, ਜਿੱਦਾਂ ਕਿ ਬੰਦੇ ਟਰਾਇਲ ਕਲੀਅਰ ਕਰਨਗੇ, ਫਿਰ ਉਹਨਾਂ ਦੇ ਵਿੱਚੋਂ ਡੇਢ ਦੋ ਗੁਣਾ, ਪਿਛਲੀ ਵਾਰ ਢਾਈ ਗੁਣਾ ਬੁਲਾਏ ਗਏ ਸੀਗੇ, ਠੀਕ ਆ। ਤਾਂ ਉਹਦੇ ਵਿੱਚ ਵੀ ਮਤਲਬ ਕਿ ਜਿਹੜੇ ਬੰਦੇ ਹੈਗੇ ਆ ਫਿਰ ਘਟ ਜਾਂਦੇ ਆ, ਬੰਦੇ ਘਟਣਗੇ, ਮੈਰਿਟ ਵਧੂਗੀ, ਠੀਕ ਆ। ਔਰ ਜਿਹੜਾ ਮਤਲਬ ਕਿ ਸਤਾਰਾਂ ਸੌ ਛਿਆਲੀ ਪੋਸਟਾਂ ਸਪੋਜ਼ ਕਰੋ ਹਨਾ, ਤਾਂ ਬੰਦੇ ਡਬਲ ਜੇ ਬੁਲਾਏ ਆ ਤਾਂ ਉਹਨਾਂ ਦੇ ਵਿੱਚੋਂ ਸਤਾਰਾਂ ਸੌ ਛਿਆਲੀ ਹੀ ਬੰਦੇ ਰੱਖਣੇ ਆ। ਤਾਂ ਜਦੋਂ ਉਹਨਾਂ ਦੇ ਦੋ ਢਾਈ ਗੁਣਾ ਚੋਂ ਫਿਰ ਛਾਂਟੀ ਲੱਗਣੀ ਆ, ਠੀਕ ਆ, ਫਿਰ ਜਿਹੜੇ ਅਪਰ ਮੈਰਿਟ ਵਾਲੇ ਹੋਣਗੇ, ਜਿਨ੍ਹਾਂ ਦੇ ਨੰਬਰ ਵੱਧ ਹੋਣਗੇ, ਉਹੀ ਬੰਦੇ ਸਿਲੈਕਟ ਹੋਣਗੇ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਫਾਈਨਲ ਸਿਲੈਕਸ਼ਨ ਬਾਰੇ ਮੈਨੂੰ ਪੁੱਛ ਰਹੇ ਹੋ ਨਾ ਵੀ ਸਾਨੂੰ ਉਸ ਬੇਸ ਤੇ ਦੱਸੋ ਵੀ ਅਸੀਂ ਟਰਾਇਲ ਦੀ ਤਿਆਰੀ ਕਰੀਏ ਜਾਂ ਨਾ ਕਰੀਏ, ਤਾਂ ਤੁਸੀਂ ਦੋ ਹਜ਼ਾਰ ਚੌਵੀ ਦੀ ਜਿਹੜੀ ਫਾਈਨਲ ਕੱਟ ਆਫ ਉਹਨੂੰ ਚੈੱਕ ਕਰਕੇ ਉਹਦੇ ਵਿੱਚ ਆਪਣੀ ਕੈਟਾਗਰੀ ਦੇ ਅਕੋਰਡਿੰਗ ਜਿਹੜੇ ਆਪਣੇ ਨੰਬਰ ਇੱਕ ਜਾਂ ਡੇਢ ਨੰਬਰ, ਦੋ ਨੰਬਰ ਤੱਕ ਜਿਹੜਾ ਮਤਲਬ ਕਿ ਉਹ ਗੇਨ ਕਰ ਲਿਓ, ਤਾਂ ਫਿਰ ਤੁਹਾਨੂੰ ਪਤਾ ਲੱਗ ਜਾਊ ਵੀ ਅਸੀਂ ਜਿਹੜੇ ਸੇਫ ਹੈਗੇ ਜਾਂ ਨਹੀਂ ਹੈਗੇ। ਬਟ ਮੈਂ ਫਿਰ ਵੀ ਉਹੀ ਚੀਜ਼ ਕਹੂੰਗਾ ਫਾਈਨਲ ਤੇ ਵੀ ਟਰਾਇਲ ਦੀ ਤਿਆਰੀ ਬੇਸ਼ੱਕ ਤੁਸੀਂ ਆਪਣੀ ਮਰਜ਼ੀ ਨਾਲ ਸਾਰੇ ਕਰਨੀ ਚਾਹੋ ਤਾਂ ਕਰ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਫਿੱਟ ਹੀ ਹੋਵੋਗੇ। ਜ਼ਰੂਰੀ ਨਹੀਂਗਾ ਕਿ ਤੁਸੀਂ ਮਤਲਬ ਕਿ ਸਿਰਫ ਟਰਾਇਲ ਦੀ ਤਿਆਰੀ ਸਿਰਫ ਪੰਜਾਬ ਪੁਲਿਸ ਲਈ ਕਰਨੀ ਆ, ਠੀਕ ਹੈ। ਹੋਰ ਬਥੇਰੀਆਂ ਭਰਤੀਆਂ ਆਉਂਦੀਆਂ ਰਹਿੰਦੀਆਂ, ਠੀਕ ਹੈ। ਅੱਗੇ ਜੇਲ੍ਹ ਵਾਰਡਨ ਦੀ ਭਰਤੀ ਆ ਰਹੀ ਆ, ਤਾਂ ਤੁਸੀਂ ਵੈਸੇ ਵੀ ਨਾਰਮਲੀ ਆਪਾਂ ਐਕਟੀਵਿਟੀ ਕਰਦੇ ਰਹੀਏ ਤੇ ਆਪਾਂ ਫਿੱਟ ਰਹਿੰਦੇ ਆ, ਠੀਕ ਆ। ਇਸ ਕਰਕੇ ਮੇਰਾ ਅੱਜ ਦਾ ਜਿਹੜਾ ਟਾਰਗੇਟ ਸੀ ਵੀਡੀਓ ਬਣਾਉਣ ਦਾ, ਤੁਸੀਂ ਮੈਨੂੰ ਕਾਫੀ ਜਣਿਆਂ ਨੇ ਪੁੱਛਿਆ ਵੀ ਫਾਈਨਲ ਸਿਲੈਕਸ਼ਨ ਸਾਡੀ ਹੋਊਗੀ ਜਾਂ ਨਹੀਂ ਹੋਊਗੀ, ਤਾਂ ਉਹਦੇ ਬਾਰੇ ਮੈਂ ਸਾਰਾ ਕੁਝ ਤੁਹਾਡੇ ਸਾਹਮਣੇ ਜਿਹੜਾ ਖੋਲ ਕੇ ਰੱਖਤਾ। ਔਰ ਜਿਹੜਾ ਮੈਂ ਇੱਕ ਹੋਮਵਰਕ ਕੀਤਾ ਉਹ ਵੀ ਇੱਕ ਮੈਂ ਪੀਡੀਐਫ ਬਣਾ ਕੇ ਤੁਹਾਨੂੰ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਠੀਕ ਆ। ਉਹ ਤੁਸੀਂ ਚੈੱਕ ਕਰ ਲਿਓ ਵੀ ਕਿਹੜੀ ਕੈਟਾਗਰੀ ਦਾ ਕਿੰਨੇ ਨੰਬਰਾਂ ਨਾਲ ਗੇਨ ਹੋਇਆ, ਤੇ ਔਰ ਇਸ ਵਾਰ ਉਹਦੇ ਵਿੱਚ ਵੀ ਘੱਟੋ ਘੱਟ ਇੱਕ ਡੇਢ ਨੰਬਰ ਐਡ ਕਰ ਲਿਓ, ਤਾਂ ਉਹ ਗੇਨ ਹੋਰ ਹੋ ਸਕਦਾ। ਤੇ ਉਮੀਦ ਕਰਦਾ ਤੁਹਾਨੂੰ ਜਿਹੜੀ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਡੇ ਜਿਹੜੇ ਖਾਨੇ ਗੱਲ ਪੈ ਗਈ ਹੋਊਗੀ। ਫਿਰ ਵੀ ਜੇ ਕਿਸੇ ਨੂੰ ਡਾਊਟ ਹੋਇਆ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕੁਐਸਚਨ ਕਰਕੇ ਤੁਸੀਂ ਪੁੱਛ ਸਕਦੇ ਹੋ, ਠੀਕ ਆ। ਤੇ ਇਸੇ ਤਰ੍ਹਾਂ ਹੀ ਅਗਲੇ ਦਿਨਾਂ ਦੇ ਵਿੱਚ ਮੈਂ ਤੁਹਾਡੀ ਜਿਹੜੀ ਭਰਤੀ ਰਿਲੇਟਡ ਹੋਰ ਟੌਪਿਕਸ ਤੁਹਾਡੇ ਹੈਗੇ ਨੇ ਉਹ ਕਲੀਅਰ ਕਰਦਾ ਰਹੂੰਗਾ। ਤੇ ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ, ਵੀਡੀਓ ਲਾਈਕ ਕਰਦਿਆ ਕਰੋ, ਠੀਕ ਹੈ। ਚੈਨਲ ਸਬਸਕ੍ਰਾਈਬ ਕਰ ਦਿਓ ਜੇਕਰ ਤੁਸੀਂ ਨਵੇਂ ਆਏ ਹੋ, ਤੇ ਆਪਣੇ ਹੋਰ ਛੋਟੇ ਭੈਣ ਭਰਾਵਾਂ ਤੱਕ ਜਿਹੜਾ ਉਹ ਜਿਹੜੀ ਵੀਡੀਓਜ਼ ਵਗੈਰਾ ਭੇਜ ਦਿਆ ਕਰੋ ਜਿਨ੍ਹਾਂ ਨੇ ਅੱਗੇ ਦੋ ਹਜ਼ਾਰ ਛੱਬੀ ਦੀ ਭਰਤੀ ਦੇਖਣੀ ਆ, ਠੀਕ ਹੈ ਜੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ।